ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਪਿਛਲੇ ਕੁਝ ਸਾਲਾਂ 'ਚ ਇੰਟਰਨੈਟ ਨੇ ਸਾਡੀ ਜ਼ਿੰਦਗੀ ਨੂੰ ਬਹੁਤ ਆਸਾਨ ਬਣਾ ਦਿੱਤਾ ਹੈ। ਔਨਲਾਈਨ ਖਰੀਦਦਾਰੀ ਤੋਂ ਲੈ ਕੇ ਡਿਜੀਟਲ ਭੁਗਤਾਨ ਤੱਕ ਸਭ ਕੁਝ ਇੱਕ ਪਲ ਵਿੱਚ ਕੀਤਾ ਜਾਂਦਾ ਹੈ। ਜਦੋਂ ਤੁਸੀਂ ਬਾਜ਼ਾਰ 'ਚ ਕੋਈ ਵੀ ਚੀਜ਼ ਖਰੀਦਣ ਜਾਂਦੇ ਹੋ ਤਾਂ ਭੁਗਤਾਨ ਲਈ ਨਕਦ ਜਾਂ ਕਾਰਡ, ਵੱਧ ਤੋਂ ਵੱਧ QR code ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਜਿਵੇਂ ਕਿ ਇਹ ਹੁੰਦਾ ਹੈ ਕਿ ਹਰ ਆਸਾਨੀ ਨਾਲ ਕੁਝ ਮੁਸ਼ਕਲਾਂ ਵੀ ਆਉਂਦੀਆਂ ਹਨ, ਉਸੇ ਤਰ੍ਹਾਂ ਡਿਜੀਟਲ ਸੁਵਿਧਾ ਦੇ ਨਾਲ ਡਿਜੀਟਲ ਧੋਖਾਧੜੀ ਦਾ ਬਾਜ਼ਾਰ ਵੀ ਰਫ਼ਤਾਰ ਨਾਲ ਵਧਿਆ ਹੈ। ਹਾਲ ਹੀ ਇੱਕ ਛੱਤੀਸਗੜ੍ਹ ਦੇ ਬਿਲਾਸਪੁਰ ਦੇ ਇੱਕ ਸਾਈਬਰ ਠੱਗਾਂ ਨੇ QR code ਰਾਹੀਂ ਇੱਕ ਅਪਾਹਜ ਵਿਅਕਤੀ ਨੂੰ ਹਜ਼ਾਰਾਂ ਰੁਪਏ ਦੀ ਠੱਗੀ ਮਾਰੀ ਹੈ। ਦਰਅਸਲ ਅਪਾਹਜ ਵਿਅਕਤੀ ਨੇ ਆਪਣਾ ਟਰਾਈਸਾਈਕਲ ਵੇਚਣ ਲਈ OLX 'ਤੇ ਇਸ਼ਤਿਹਾਰ ਦਿੱਤਾ ਸੀ। ਸਾਈਬਰ ਅਪਰਾਧੀ ਨੇ ਫੋਨ 'ਤੇ ਸੌਦਾ ਤੈਅ ਕੀਤਾ ਤੇ ਪੇਸ਼ਗੀ ਦੇਣ ਲਈ QR code ਮੰਗਿਆ ਅਤੇ ਅਪਾਹਜ ਵਿਅਕਤੀ ਦੇ ਖਾਤੇ ਤੋਂ 32,000 ਰੁਪਏ ਕਢਵਾ ਲਏ। QR code ਦਾ ਪੂਰਾ ਰੂਪ ਤਤਕਾਲ ਜਵਾਬ ਹੈ। ਇਸ ਦਾ ਮਤਲਬ ਹੈ ਕਿ ਇਸ ਦਾ ਇੱਕੋ ਇੱਕ ਕੰਮ ਹੈ, ਤੁਰੰਤ ਜਵਾਬ ਦੇਣਾ, ਪਰ ਇਹ ਕਈ ਵਾਰ ਤੇਜ਼ੀ ਨਾਲ ਘਾਤਕ ਹੋ ਸਕਦਾ ਹੈ। ਥੋੜ੍ਹੀ ਜਿਹੀ ਲਾਪਰਵਾਹੀ ਨਾਲ ਤੁਸੀਂ ਵੀ ਉਹਨਾਂ ਲੋਕਾਂ ਦੀ ਕਤਾਰ 'ਚ ਹੋ ਸਕਦੇ ਹੋ ਜੋ ਕਿ QR code ਘੁਟਾਲੇ ਦਾ ਸ਼ਿਕਾਰ ਹੋ ਜਾਂਦੇ ਹਨ। QR ਨਾਲ ਇੱਕ ਸਮੱਸਿਆ ਇਹ ਹੈ ਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਮੋਬਾਈਲ 'ਤੇ ਕੀ ਖੁੱਲ੍ਹਣਾ ਹੈ ਜਦੋਂ ਤੱਕ ਉਸ ਨੂੰ ਸਕੈਨ ਕਰਦੇ ਹਾਂ। ਇਸ ਦਾ ਫਾਇਦਾ ਉਠਾਉਂਦੇ ਹੋਏ ਸਾਈਬਰ ਠੱਗ ਨੇ ਤੁਹਾਨੂੰ ਇੱਕ ਫਰਜ਼ੀ ਵੈੱਬਸਾਈਟ ਜਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਰਾਹੀਂ QR code ਭੇਜਦੇ ਹਨ। ਜਦੋਂ ਤੁਸੀਂ ਉਸ ਕੋਡ ਨੂੰ ਸਕੈਨ ਕਰਦੇ ਹੋ ਤਾਂ ਬਰਾਊਜ਼ਰ 'ਤੇ ਇੱਕ ਲਿੰਕ ਖੁੱਲ੍ਹ ਸਕਦਾ ਹੈ, ਜਿਸ ਤੋਂ ਬਾਅਦ ਤੁਹਾਡੇ ਬੈਂਕ ਖਾਤੇ ਤੋਂ ਤੁਰੰਤ ਪੈਸੇ ਕੱਟੇ ਜਾ ਸਕਦੇ ਹਨ। ਇਸ ਤੋਂ ਇਲਾਵਾ ਕਈ ਵਾਰ ਅਸਲੀ QR ਕੋਡਾਂ 'ਚ ਨਕਲੀ QR code inbuilt ਹੁੰਦੇ ਹਨ। ਜਦੋਂ ਕੋਈ ਅਜਿਹੇ QR code ਨੂੰ ਸਕੈਨ ਕਰਦਾ ਹੈ ਤਾਂ ਉਸ ਨੂੰ ਕਿਸੇ ਹੋਰ ਸਾਈਟ 'ਤੇ ਟਰਾਂਸਫਰ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਤੁਹਾਡੀ ਜਾਣਕਾਰੀ ਨੂੰ ਆਸਾਨੀ ਨਾਲ ਹੈਕ ਕੀਤਾ ਜਾ ਸਕਦਾ ਹੈ। ਇਹ QR code ਘੁਟਾਲੇ ਦਾ ਕਾਰਨ ਬਣ ਜਾਂਦਾ ਹੈ। ਸਾਈਬਰ ਮਾਹਿਰ ਰਾਹੁਲ ਮਿਸ਼ਰਾ ਦਾ ਕਹਿਣਾ ਹੈ ਕਿ ਜ਼ਿਆਦਾਤਰ ਸਾਈਬਰ ਠੱਗ ਰੀਸੇਲ ਐਪਸ OLX ਤੁਹਾਡੇ ਉਤਪਾਦ ਨੂੰ ਸੂਚੀਬੱਧ ਤੋਂ ਬਾਅਦ ਐਡਵਾਂਸ ਪੇਮੈਂਟ ਦੇ ਬਹਾਨੇ QR code ਖਰੀਦਣ ਅਤੇ ਭੇਜਣ ਦੀ ਇੱਛਾ ਜ਼ਾਹਰ ਕਰਦੇ ਹਨ। ਜ਼ਿਆਦਾਤਰ ਲੋਕ ਬਿਨਾਂ ਸੋਚੇ ਸਮਝੇ QR code ਖੋਲ੍ਹਦੇ ਹਨ। ਇਸ ਤਰ੍ਹਾਂ ਨਾਲ ਉਹਨਾਂ ਦਾ ਪੈਸਾ ਅਤੇ ਨਿੱਜੀ ਜਾਣਕਾਰੀ ਧੋਖੇਬਾਜ਼ਾਂ ਕੋਲ ਚਲੀ ਜਾਂਦੀ ਹੈ। ਸਾਈਬਰ ਮਾਹਿਰ ਰਾਹੁਲ ਮਿਸ਼ਰਾ ਦਾ ਕਹਿਣਾ ਹੈ, ਕਿਸੇ ਵੀ ਅਣਜਾਣ QR code ਨੂੰ ਸਕੈਨ ਕਰਨ ਤੋਂ ਬਚਣਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਸੀਂ ਇਹਨਾਂ ਟਿਪਸ ਨੂੰ ਅਪਣਾ ਸਕਦੇ ਹੋ, ਜਿਵੇਂ ਜੇਕਰ QR code ਨੂੰ ਸਕੈਨ ਕਰਦੇ ਸਮੇਂ ਕੋਈ ਵੈੱਬਸਾਈਟ ਆਪਣੇ ਆਪ ਖੁੱਲ੍ਹਦੀ ਹੈ ਤਾਂ ਇਸ ਨੂੰ ਤੁਰੰਤ ਰੱਦ ਕਰ ਦਿਓ। ਕਿਸੇ ਵੀ ਵੈੱਬਸਾਈਟ ਤੋਂ QR code scanner app ਨੂੰ ਡਾਊਨਲੋਡ ਨਾ ਕਰੋ। ਇਸ ਨਾਲ ਤੁਹਾਡੇ ਮੋਬਾਈਲ 'ਚ ਮਾਲਵੇਅਰ ਡਾਊਨਲੋਡ ਹੋਣ ਦਾ ਖਤਰਾ ਵੱਧ ਜਾਂਦਾ ਹੈ। ਜ਼ਿਆਦਾਤਰ ਮੋਬਾਈਲਾਂ 'ਚ ਕੈਮਰਾ ਐਪ 'ਚ ਇੱਕ ਸਕੈਨਰ ਇਨਬਿਲਟ ਹੁੰਦਾ ਹੈ। ਆਪਣੇ ਸਮਾਰਟਫੋਨ ਦੀ ਸਕਰੀਨ ਨੂੰ ਹਮੇਸ਼ਾ ਲਾਕ ਰੱਖੋ। ਆਪਣਾ UPI pin ਕਦੇ ਵੀ ਕਿਸੇ ਵੈੱਬਸਾਈਟ ਜਾਂ ਕਿਸੇ ਅਣਜਾਣ ਵਿਅਕਤੀ ਨਾਲ ਸਾਂਝਾ ਨਾ ਕਰੋ।
ਆਪਣੇ ਖਾਤੇ ਨੂੰ ਸੁਰੱਖਿਅਤ ਰੱਖਣ ਲਈ ਮਜ਼ਬੂਤ ਪਾਸਵਰਡ ਵਰਤੋ। ਜੇਕਰ ਤੁਸੀਂ ਆਪਣੇ ਫੋਨ, ਖਾਤੇ ਦਾ ਨਿੱਜੀ ਡਿਜੀਟਲ ਪਲੇਟਫਾਰਮ ਕੋਈ ਅਸਾਧਾਰਨ ਗਤੀਵਿਧੀ ਦੇਖਦੇ ਹੋ, ਤਾਂ ਤੁਰੰਤ ਆਪਣੇ ਬੈਂਕ ਨਾਲ ਸੰਪਰਕ ਕਰੋ ਅਤੇ ਆਪਣਾ ਪਾਸਵਰਡ ਰੀਸੈਟ ਕਰੋ। ਕਿਸੇ ਰੈਸਟੋਰੈਂਟ 'ਚ ਜਨਤਕ ਥਾਂ 'ਤੇ ਪੋਸਟ ਕੀਤੇ ਗਏ QR code ਨੂੰ ਸਕੈਨ ਕਰਦੇ ਸਮੇਂ ਜਾਂਚ ਕਰੋ ਕਿ ਇਸ ਨਾਲ ਛੇੜਛਾੜ ਤਾਂ ਨਹੀਂ ਕੀਤੀ ਗਈ। ਅਸਲੀ ਕੋਡ 'ਤੇ ਕੋਈ ਸਟਿੱਕਰ ਨਹੀਂ ਹੁੰਦਾ। ਜੇਕਰ ਤੁਸੀਂ QR code ਘੁਟਾਲੇ ਦਾ ਸ਼ਿਕਾਰ ਹੋ ਗਏ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਬੈਂਕ ਨਾਲ ਸੰਪਰਕ ਕਰੋ ਅਤੇ ਆਪਣਾ ਖਾਤਾ ਅਸਥਾਈ ਤੌਰ 'ਤੇ ਬੰਦ ਕਰਵਾਓ, ਕਿਉਂਕਿ ਜੇਕਰ ਤੁਸੀਂ ਸਮੇਂ ਤੋਂ ਆਪਣਾ ਖਾਤਾ ਬੰਦ ਨਹੀਂ ਕਰਦੇ, ਸਾਈਬਰ ਠੱਗ ਤੁਹਾਡੇ ਖਾਤੇ ਤੋਂ ਜ਼ਿਆਦਾ ਪੈਸੇ ਕਢਵਾ ਸਕਦੇ ਹਨ। ਜੇਕਰ QR code ਕਿਸੇ ਵੈੱਬਸਾਈਟ ਤੋਂ ਆਇਆ ਹੈ ਤਾਂ ਜਿੱਥੇ ਤੁਸੀਂ ਆਪਣੀ ਨਿੱਜੀ ਜਾਣਕਾਰੀ ਅਤੇ ਪਾਸਵਰਡ ਦਰਜ ਕੀਤਾ ਹੈ, ਤਾਂ ਤੁਰੰਤ ਆਪਣਾ ਪਾਸਵਰਡ ਬਦਲੋ। ਵੈੱਬਸਾਈਟ ਦੁਆਰਾ ਭੇਜਿਆ ਗਿਆ QR code ਧੋਖਾਧੜੀ ਵਾਲਾ ਹੋ ਸਕਦਾ ਹੈ। ਜੇਕਰ ਤੁਹਾਡੇ ਖਾਤਿਆਂ ਦਾ ਪਾਸਵਰਡ ਲਗਭਗ ਇੱਕੋ ਜਿਹਾ ਹੈ, ਤਾਂ ਇਸ ਨੂੰ ਬਦਲ ਦਿਓ। ਪਾਸਵਰਡ ਵੱਖਰਾ ਅਤੇ ਗੁੰਝਲਦਾਰ ਹੋਣਾ ਚਾਹੀਦਾ ਹੈ। ਜਨਮ ਦਿਨ, ਵਰ੍ਹੇਗੰਢ ਮਿਤੀ ਵਰਗੇ ਆਮ ਪਾਸਵਰਡ ਨਾ ਰੱਖੋ। ਜੇਕਰ ਕਿਸੇ ਸਾਈਬਰ ਧੋਖੇਬਾਜ਼ ਨੇ ਵੈੱਬਸਾਈਟ ਜਾਂ ਔਨਲਾਈਨ ਮਾਰਕੀਟ ਜਾਂ ਐਪ ਦੀ ਵਰਤੋਂ ਕਰਕੇ ਤੁਹਾਡੇ ਨਾਲ ਸੰਪਰਕ ਕੀਤਾ ਹੈ, ਤਾਂ ਤੁਸੀਂ ਉਸ ਪਲੇਟਫਾਰਮ ਦੇ ਗਾਹਕ ਦੇਖਭਾਲ ਨੂੰ ਸ਼ਿਕਾਇਤ ਕਰ ਸਕਦੇ ਹੋ। ਤੁਸੀਂ ਸਾਈਬਰ ਧੋਖਾਧੜੀ ਬਾਰੇ ਇਸ ਨੰਬਰ 1930 ਜਾਂ ਨਜ਼ਦੀਕ ਪੁਲਿਸ ਸਟੇਸ਼ਨ 'ਤੇ ਸ਼ਿਕਾਇਤ ਕਰ ਸਕਦੇ ਹੋ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਸਾਈਬਰ ਸੈੱਲ 'ਚ ਰਿਪੋਰਟ ਦਰਜ ਕਰਵਾ ਸਕਦੇ ਹੋ। ਧੰਨਵਾਦ।